ਕੱਲਾ ਕੱਲਾ ਮਾਪਿਆਂ ਦਾ ਪੁੱਤ ਪਾਕਿਸਤਾਨ ਪੁੱਜ ਗਿਆ। ਜੀ ਹਾਂ ਦੋਸਤੋ, ਸ਼ਾਹਕੋਟ ਦੇ ਨੇੜੇ ਪਿੰਡ ਭੋਏਪੁਰ ਦਾ ਰਹਿਣ ਵਾਲਾ Sharandeep ਸਿੰਘ, ਦੱਸਿਆ ਇਹ ਜਾ ਰਿਹਾ ਹੈ ਕਿ ਇਹ 60 ਦਿਨਾਂ ਤੋਂ ਗਾਇਬ ਸੀ ਪਿਛਲੇ ਅਤੇ ਪਰਿਵਾਰ ਬਹੁਤ ਚਿੰਤਾ ਦੇ ਵਿੱਚ ਸੀ। ਪਰ ਜਦੋਂ ਪਾਕਿਸਤਾਨ ਦੇ ਰੇਂਜਰਾਂ ਦੇ ਵੱਲੋਂ ਇੱਕ ਤਸਵੀਰ ਸਾਹਮਣੇ ਆਈ ਤਾਂ ਪਰਿਵਾਰ ਨੂੰ ਮਾੜਾ ਜਿਹਾ ਹੌਸਲਾ ਹੋਇਆ ਵੀ ਚਲੋ ਖੈਰ, ਕਿਤੇ ਨਾ ਕਿਤੇ ਤਾਂ ਹੈਗਾ ਆ ਸਾਡਾ Sharandeep ਸਿੰਘ। ਪਰ ਇੱਕ ਗੱਲ ਇਹ ਵੀ ਡਰਾਉਂਦੀ ਆ ਪਰਿਵਾਰ ਨੂੰ ਕਿ ਇਹ ਆਪਣੇ ਮੁਲਕ ਦੇ ਵਿੱਚ ਨਹੀਂ, ਸਗੋਂ ਆਪਣੇ ਗਵਾਂਢੀ ਮੁਲਕ ਪਾਕਿਸਤਾਨ ਦੇ ਵਿੱਚ ਚਲਾ ਗਿਆ। ਤਾਂ ਉੱਥੋਂ ਦੇ ਰੇਂਜਰਾਂ ਦੇ ਵੱਲੋਂ ਇਹ ਤਸਵੀਰ ਸਾਂਝਾ ਕੀਤੀ ਗਈ ਆ Sharandeep ਸਿੰਘ ਦੀ। ਇੱਕ ਵਾਕਿਆ ਪਹਿਲਾਂ ਵੀ ਹੋਇਆ ਸੀ, ਇੱਕ ਪਾਕਿਸਤਾਨੀ ਪੰਜਾਬ ਦੇ ਵਿੱਚ ਆ ਗਿਆ ਸੀ 6 ਸਾਲ ਪਹਿਲਾਂ, ਤਾਂ ਉਸ ਦੀ ਪੂਰੀ ਇਨਵੈਸਟੀਗੇਸ਼ਨ ਹੋਈ ਸੀ ਤਾਂ ਉਸ ਨੂੰ ਛੱਡ ਦਿੱਤਾ ਗਿਆ ਸੀ। ਇੱਦਾਂ ਹੀ Sharandeep 'ਤੇ ਵੀ ਕੇਸ ਵਗੈਰਾ ਚੱਲ ਰਹੇ ਨੇ ਪਾਕਿਸਤਾਨ ਦੇ ਵਿੱਚ। ਜਦੋਂ ਵੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਵੇਗੀ, ਉੱਥੋਂ ਦੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ Sharandeep ਨੂੰ ਛੱਡ ਦਿੱਤਾ ਜਾਵੇਗਾ।